ਗੁਰੂ ਕੀ ਸੰਗਤ ਵਿੱਚ ਜੁੜਨ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਹੋਇਆ। ਬੜੇ ਹੀ ਪਿਆਰ ਅਦਬ ਸਹਿਤ ਆਪ ਜੀ ਨੇ ਹਜ਼ੂਰੀ ਜਥੇ ਪਾਸੋਂ ਧੁਰ ਕੀ ਬਾਣੀ ਦਾ ਰਸ ਭਿੰਨਾ ਕੀਰਤਨ ਸ਼ਰਵਣ ਕੀਤਾ ਹੈ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਭਗਤ ਕਬੀਰ ਸਾਹਿਬਾਨ ਜੀ ਦੇ ਮੁਬਾਰਕ ਬਚਨ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਜ਼ੋਈ ਬੇਨਤੀ ਕਰਦੇ ਹੈ, ਹੇ ਪ੍ਰਮਾਤਮਾ, ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਦਾ ਅਰਥ ਹੈ ਆਰਾ। ਆਖਿਆ, ਪ੍ਰਭੂ, ਤੁਸੀਂ ਸਾਡੇ ਵੱਲੋਂ, ਮੇਰੇ ਵੱਲੋਂ ਕੰਡ ਨਾ ਕਰੋ। ਮੈਨੂੰ ਆਰਾ ਤੇ ਚੰਗਾ ਲੱਗਦਾ ਹੈ, ਭਾਵੇਂ ਆਰੇ ਨਾਲ ਚੀਰ ਦਿਓ, ਪਰ ਤੁਹਾਡੀ ਨਜ਼ਰ ਤੋਂ ਮੈਂ ਸੱਖਣਾ ਨਹੀਂ ਹੋਣਾ ਚਾਹੁੰਦਾ। ਤੁਹਾਡੀ ਕਰਵਟ ਮੈਨੂੰ ਪ੍ਰਵਾਨ ਨਹੀਂ। ਕਰਵਤ ਭਲਾ ਨਾ ਕਰਵਟ ਤੇਰੀ। ਆਰਾ ਚੰਗਾ ਹੈ, ਚੀਰ ਦਿਓ, ਪਰ ਤੁਹਾਡੇ ਸਨਮੁਖ ਆਪਣਾ ਆਪ ਚਿਰਾਉਣਾ ਚਾਹੁੰਦਾ। ਇਸ ਤਰ੍ਹਾਂ ਪਿਆਰੇ ਭਾਈ ਮਤੀ ਦਾਸ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਉਹਨਾਂ ਨੇ ਆਪਣਾ ਆਪ ਚਿਰਾ ਦਿੱਤਾ ਹੈ। ਆਖਿਆ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਹੇ ਪ੍ਰਭੂ, ਮੇਰੇ ਗਲੇ ਲੱਗੋ, ਇਹ ਮੇਰੀ ਬੇਨਤੀ ਸੁਣੋ, ਮੈਨੂੰ ਮਿਲਾਪ ਦੀ ਦਾਤ ਬਖਸ਼ੋ। ਫਿਰ ਆਖਿਆ, ਜੋ ਤਨ ਚੀਰੈ ਅੰਗ ਨ ਮੋਰੋ, ਪਿੰਡ ਪਰੈ ਤੋ ਪ੍ਰੀਤ ਨ ਤੋਰੋ। ਹੇ ਮੇਰੇ ਮਾਲਕ, ਜੋ ਤਨ ਚੀਰੈ, ਮੇਰਾ ਤਨ ਵੀ ਚੀਰ ਦਿਓ ਨਾ, ਅੰਗ ਨਾ ਮੋਰੋ, ਮੈਂ ਅੰਗ ਪਿਛਾਂਹ ਨਹੀਂ ਕਰਾਂਗਾ। ਪਿੰਡ ਪਰੈ ਤੋ ਪ੍ਰੀਤ ਨਾ ਤੋਰੋ, ਸਰੀਰ ਨਾਸ ਵੀ ਹੋ ਜਾਏ ਨਾ, ਮੈਂ ਤੁਹਾਡੇ ਚਰਨਾਂ ਚੋਂ ਪ੍ਰੀਤ ਨਹੀਂ ਛੱਡਾਂਗਾ। ਕਿਉਂ? ਕਿਉਂਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਐਸਾ ਮੇਰਾ ਪਿਆਰ ਤੇ ਮੇਰੀ ਪ੍ਰੀਤ ਤੁਹਾਡੇ ਨਾਲ ਪ੍ਰਭੂ, ਮੈਨੂੰ ਵਿਛੋੜੋ ਨਾ। ਫਿਰ ਆਖਿਆ, ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁ ਕੰਤ ਨਾਰ ਹਮ ਸੋਈ। ਹੇ ਪ੍ਰਭੂ, ਤੁਹਾਡੇ ਤੇ ਮੇਰੇ ਵਿਚਾਲੇ ਹੁਣ ਕੋਈ ਹੋਰ ਦੂਜਾ ਨਹੀਂ ਰਿਹਾ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁ ਕੰਤ ਨਾਰ ਹਮ ਸੋਈ। ਤੂੰ ਹੀ ਸਾਡਾ ਕੰਤ ਪਤੀ ਪਰਮੇਸ਼ਰ ਹੈ ਤੇ ਮੈਂ ਤੁਹਾਡੀ ਜੀਵ ਇਸਤਰੀ ਹਾਂ ਪਾਤਸ਼ਾਹ। ਫਿਰ ਅਖੀਰ ਕਹਿੰਦੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਇੱਥੇ ਲੋਈ ਤੋਂ ਭਾਵ ਹੇ ਦੁਨੀਆ, ਹੇ ਲੋਕੋ, ਭਾਵ ਸੰਸਾਰ ਦਾ ਮੋਹ। ਕਹਿਤ ਕਬੀਰ ਸੁਨੋ ਰੇ ਲੋਈ, ਆਖਿਆ ਸੰਸਾਰ ਦੇ ਮੋਹ ਵਿੱਚ ਗਰਸੇ ਹੋਏ ਲੋਕੋ ਸੁਣੋ, ਅਬ ਤੁਮਰੀ ਪ੍ਰਤੀਤ ਨਾ ਹੋਈ। ਇਹ ਮੋਹ ਨੂੰ ਕਹਿ ਰਹੇ ਭਗਤ ਕਬੀਰ ਸਾਹਿਬਾਨ ਵੀ ਹੇ ਸੰਸਾਰ ਦੇ ਮੋਹ, ਹੇ ਜਗਤ ਦੀ ਮਮਤਾ, ਮੈਨੂੰ ਤੇਰੇ ਤੇ ਹੁਣ ਪ੍ਰਤੀਤ ਭਰੋਸਾ ਨਹੀਂ ਰਿਹਾ, ਕਿਉਂਕਿ ਇਹ ਮੋਹ, ਇਹ ਜਿਹੜਾ ਸੰਸਾਰ ਦਾ ਮੋਹ ਹੈ, ਇਹੀ ਪਰਮਾਤਮਾ ਤੋਂ ਵਿਛੋੜਾ ਪਾਉਣ ਵਾਲਾ ਹੈ। ਇਸ ਲਈ ਭਗਤ ਸਾਹਿਬਾਨ ਕਹਿੰਦੇ ਆ, ਅਬ ਤੁਮਰੀ ਪ੍ਰਤੀਤ ਨਾ ਹੋਈ, ਮੈਨੂੰ ਹੁਣ ਤੇਰੇ ਤੇ ਭਰੋਸਾ ਨਹੀਂ ਰਿਹਾ, ਕਿਉਂਕਿ ਜਦੋਂ ਮੋਹ ਵਿਆਪਦਾ ਹੈ ਜੀਵ ਨੂੰ, ਪਰਮਾਤਮਾ ਭੁੱਲਦਾ ਹੈ। ਤੇ ਪਾਤਸ਼ਾਹ ਕਹਿੰਦੇ ਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਪਰਮਾਤਮਾ ਨਾਲੋਂ ਲਿਵ ਟੁੱਟਦੀ ਹੈ, ਇਹ ਮਾਇਆ ਦੇ ਹੁਕਮ ਚ ਆਉਂਦਾ, ਇਹ ਮਾਇਆ ਦਾ ਮੋਹ ਜੀਵ ਨੂੰ ਪਰਮਾਤਮਾ ਤੋਂ ਦੂਰ ਕਰਦਾ ਹੈ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਮਾਇਆ ਦਾ ਕਰਮ ਹੈ, ਪਰਮਾਤਮਾ ਤੋਂ ਵਿਸਾਰਦੀ ਹੈ ਤੇ ਦੂਜੇ ਭਾਵ ਸੰਸਾਰ ਨਾਲ ਜੀਵ ਜੁੜ ਜਾਂਦਾ ਹੈ। ਇਸ ਲਈ ਭਗਤ ਸਾਹਿਬ ਨੇ ਕਹਿੰਦੇ, ਅਬ ਤੁਮਰੀ ਪ੍ਰਤੀਤ ਨਾ ਹੋਈ। ਹੁਣ ਮੈਂ ਤੇਰੇ ਤੇ ਭਰੋਸਾ ਨਹੀਂ ਕਰਾਂਗਾ, ਹੇ ਜਗਤ ਦੇ ਮੋਹ, ਮੈਂ ਇਹ ਮੋਹ ਨੂੰ ਛੱਡ ਕੇ ਪਰਮਾਤਮਾ ਦੇ ਚਰਨਾਂ ਨਾਲ ਪ੍ਰੀਤ ਜੋੜੀ ਹੈ। ਤੇ ਮੇਰੀ ਇੱਕੋ ਅਰਦਾਸ ਹੈ, ਹੇ ਪ੍ਰਭੂ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ। ਹੇ ਮੇਰੇ ਪ੍ਰਭੂ, ਮੇਰੇ ਵੱਲ ਮੁਖ ਕਰ, ਮੈਂ ਤੇਰੇ ਤੋਂ ਸਦਕੇ ਜਾਨਾ। ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਮੈਨੂੰ ਵਿਛੋੜ ਕੇ ਨਾ ਮਾਰ ਪ੍ਰਭੂ, ਮੈਨੂੰ ਸਨਮੁਖ ਦੀ ਦਾਤ ਬਖਸ਼, ਜਿਹੜੇ ਇਹ ਦਾਤ ਝੋਲੀ ਪਾਓ। ਤੋ ਸਾਹਿਬ ਇਹ ਜੀਵਨ ਜਾਚ ਝੋਲੀ ਪਾਉਣ, ਅਸੀਂ ਵੀ ਸੁਰਤ ਕਰਕੇ ਗੁਰੂ ਦੇ ਸਨਮੁਖ ਰਹਿ ਸਕੀਏ, ਇਹ ਸਨਮੁਖ ਹੋਣ ਦੀ ਦਾਤ ਸਾਹਿਬ ਝੋਲੀ ਪਾਉਣ। ਆਓ, ਜਿੱਥੇ ਆਪ ਜੀ ਨੇ ਕੀਰਤਨ ਦੁਆਰਾ ਆਨੰਦ ਮਾਣਿਆ, ਚੱਲ ਰਹੇ ਲੜੀਵਾਰ ਸ਼ਬਦ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਉਪਰੰਤ ਸੇਵਕ ਪਰਿਵਾਰ ਵੱਲੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਤੇ ਸ੍ਰੀ ਸਹਿਜ ਪਾਠ ਸਾਹਿਬ ਦੀ ਸੰਪੂਰਨਤਾ ਹੈ। ਆਪੋ ਆਪਣੀ ਹਾਜ਼ਰੀ ਸਾਹਿਬਾਨ ਦੇ ਚਰਨਾਂ 'ਚ ਲਵਾਉਂਦੇ ਹੋਏ ਕਰੋ ਰਸਨਾ ਪਵਿੱਤਰ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਲੜੀਵਾਰ ਸ਼ਬਦ ਵਿਚਾਰ ਅਧੀਨ ਅੱਜ ਦਾ ਜੋ ਪਾਵਨ ਪਵਿੱਤਰ ਹੁਕਮ ਆਪ ਜੀ ਨੇ ਸ਼ਰਵਣ ਕੀਤਾ ਹੈ, ਰਾਮਕਲੀ ਰਾਗ ਅੰਦਰ, ਸਿੱਧ ਗੋਸ਼ਟ ਬਾਣੀ ਅੰਦਰ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 939 ਤੇ ਸੁਭਾਈਮਾਨ ਹੈ। ਸਾਹਿਬ ਬਖਸ਼ਿਸ਼ ਕਰਦੇ, ਊਧੋ ਖੱਪਰ ਪੰਚ ਕੋ ਟੋਪੀ, ਕਾਇਆ ਕੜਾਸਨ ਮਨ ਜਾਗੋਟੀ। ਊਧੋ ਖੱਪਰ, ਖੱਪਰ ਤੋਂ ਭਾਵ ਜੋਗੀਆਂ ਕੋਲ ਜਿਹੜਾ ਭਾਂਡਾ ਹੁੰਦਾ ਹੈ, ਜਿਹਦੇ ਨਾਲ ਭਿੱਛਿਆ ਮੰਗਦੇ ਹੈ, ਉਹਨੂੰ ਖੱਪਰ ਕਿਹਾ ਜਾਂਦਾ ਹੈ। ਤੇ ਜੋਗੀਆਂ ਕੋਲ ਇੱਕ ਟੋਪੀ ਹੁੰਦੀ ਹੈ। ਇੱਥੇ ਪਾਤਸ਼ਾਹ ਨੇ ਕਿਹਾ, ਸੰਸਾਰਿਕ ਖਾਹਿਸ਼ਾਂ ਵੱਲੋਂ ਉਲਟਿਆ ਹੋਇਆ ਮਨ ਰੂਪ ਇਹ ਤੇਰੇ ਕੋਲ ਖੱਪਰ ਹੋਣਾ ਚਾਹੀਦਾ, ਤੂੰ ਤਾਂ ਜੋਗੀ ਹੈ। ਇੱਕ ਪਾਸੇ ਤੂੰ ਜੋਗੀ ਹੈ, ਇੱਕ ਪਾਸੇ ਸੰਸਾਰ ਦੀਆਂ ਖਾਹਿਸ਼ਾਂ ਤੈਨੂੰ ਵਿਆਪ ਰਹੀਆਂ ਨੇ। ਹੁਣ ਜਿਹੜੇ ਘਰ-ਬਾਰ ਤਿਆਗ ਕੇ ਜੋਗੀ ਬਣੇ, ਉਹਨਾਂ ਦੀਆਂ ਖਾਹਿਸ਼ਾਂ ਵੇਖੋ, ਘਰ ਰਹਿੰਦੇ ਤੇ ਖੁਆਇਸ਼ ਬਹੁਤ ਛੋਟੀ ਹੋਣੀ ਸੀ। ਇੱਕ ਘਰ ਦੀ ਲੋੜ, ਪਰਿਵਾਰ ਹੁੰਦਾ, ਬੱਚੇ ਹੁੰਦੇ, ਸੁੱਖ ਸਹੂਲਤਾਂ ਹੁੰਦੀਆਂ। ਹੁਣ ਘਰ-ਬਾਰ ਛੱਡ ਕੇ ਡੇਰੇ ਬਣ ਗਏ, ਮਨ ਦੀਆਂ ਖੁਆਇਸ਼ਾਂ ਵੱਧ ਗਈਆਂ, ਮਨ ਦੀਆਂ ਇੱਛਾਵਾਂ ਵਧੀਆਂ। ਹੁਣ ਉੱਥੇ ਝਮੇਲੇ ਵੀ ਵੱਧ ਗਏ ਆ।
ਪਾਤਸ਼ਾਹ ਕਹਿੰਦੇ ਹੈ, ਤੇਰੇ ਕੋਲ ਖੱਪਰ ਕਿਹੜਾ ਚਾਹੀਦਾ ਜੋਗੀ? ਊਧੋ ਖੱਪਰ। ਸੰਸਾਰਿਕ ਖਾਹਿਸ਼ਾਂ ਵੱਲੋਂ ਉਲਟਿਆ ਹੋਇਆ ਮਨ ਜਿਹੜਾ ਹੈ, ਇਹ ਤੇਰਾ ਖੱਪਰ ਹੋਵੇ। ਪੰਚ ਭੂ ਟੋਪੀ। ਪੰਚ ਭੂ ਦਾ ਅਰਥ ਹੈ ਵੀ ਪੰਜਾਂ ਤੱਤਾਂ ਵਾਲਾ ਸੁਭਾਅ। ਜਿਸ ਤਰ੍ਹਾਂ ਆਕਾਸ਼ ਹੈ, ਇਹ ਪੰਜ ਤੱਤ ਨੇ ਸਾਡੇ, ਹਵਾ, ਪਾਣੀ, ਅੱਗ, ਧਰਤੀ, ਆਕਾਸ਼। ਆਕਾਸ਼ ਕੀ ਹੈ? ਉਹ ਨਿਰਲੇਪਤਾ ਹੈ, ਸਾਰਿਆਂ ਦੇ ਸਿਰ ਤੇ ਹੈ, ਉਹਦੇ ਤੋਂ ਇਹ ਨਿਰਲੇਪਤਾ ਵਾਲਾ ਗੁਣ ਸਿੱਖਣਾ ਹੈ। ਅੱਗ ਹੈ, ਉਹ ਮੈਲ ਨੂੰ ਸਾੜਨ ਵਾਲੀ ਹੈ, ਰਾਖ ਕਰਨ ਵਾਲੀ ਹੈ, ਉਹਦੇ ਤੋਂ ਇਹ ਗੁਣ ਅਸੀਂ ਸਿੱਖਣਾ ਹੈ। ਪਾਣੀ ਠੰਡਕ ਦੇਣ ਵਾਲਾ ਹੈ, ਧਰਤੀ ਤੋਂ ਅਸੀਂ ਧੀਰਜ ਸਿੱਖਣਾ ਹੈ। ਤੋ ਇਸ ਤਰ੍ਹਾਂ ਇਹ ਪੰਜ ਤੱਤਾਂ ਦੇ ਗੁਣ ਆਪਣੇ ਜੀਵਨ ਵਿੱਚ ਧਾਰਨ ਕਰਨੇ। ਪਾਤਸ਼ਾਹ ਕਹਿੰਦੇ ਪੰਚ ਭੂ ਟੋਪੀ ਹੈ, ਇਹ ਤੇਰੇ ਕੋਲ ਟੋਪੀ ਹੋਣੀ ਚਾਹੀਦੀ ਹੈ, ਤੂੰ ਜੋਗੀ ਹੈ। ਤੇਰੇ ਕੋਲ ਖੱਪਰ ਕਿਹੜਾ ਹੋਣਾ ਚਾਹੀਦਾ ਹੈ? ਸੰਸਾਰਿਕ ਖਾਹਿਸ਼ਾਂ ਵੱਲੋਂ ਪਰਤਿਆ ਹੋਇਆ ਤੇਰਾ ਮਨ, ਇਹ ਤੇਰਾ ਅਸਲ ਵਿੱਚ ਖੱਪਰ ਹੈ। ਤੇ ਪੰਚ ਭੂ ਟੋਪੀ, ਇਹ ਪੰਜ ਜਿਹੜੇ ਹੈ ਗੁਣ, ਤੇਰੇ ਪੰਜ ਤੱਤਾਂ ਵਾਲੇ ਗੁਣ ਤੇਰੇ ਜੀਵਨ ਵਿੱਚ ਹੋਣੇ, ਇਹ ਤੇਰੀ ਟੋਪੀ ਹੋਣੀ ਚਾਹੀਦੀ ਹੈ। ਕਾਇਆ ਕੜਾਸਣ ਮਨ ਜਾਗੋਟੀ। ਪਾਤਸ਼ਾਹ ਕਹਿੰਦੇ ਕਾਇਆ ਕੜਾਸਨ, ਕਾਇਆ ਦਾ ਅਰਥ ਹੈ ਸਰੀਰ, ਤੇਰਾ ਸਰੀਰ ਕਾਹਦਾ ਹੋਣਾ ਚਾਹੀਦਾ? ਕੜਾਸਨ। ਕੜਾਸਨ ਤੋਂ ਭਾਵ ਜੋਗੀ ਜਦੋਂ ਆਸਣ ਲਾਉਂਦੇ ਸੀ ਨਾ, ਉਹ ਦੱਬ ਦਾ ਆਸਣ ਬਣਾਉਂਦੇ ਸੀ। ਦੱਬ ਨੂੰ ਕੱਟ ਕੇ, ਉਹਨੂੰ ਬਣਾ ਕੇ, ਰੱਸੀਆਂ ਨਾਲ ਬੰਨ੍ਹ ਕੇ ਥੱਲੇ ਉਹਦਾ ਆਸਣ, ਦੱਬ ਦੇ ਆਸਣ ਤੇ ਜੋਗੀ ਬਹਿੰਦੇ ਸੀ। ਤੋ ਪਾਤਸ਼ਾਹ ਕਹਿੰਦੇ ਇਹ ਸਰੀਰ ਨੂੰ ਦੱਬ ਬਣਾ, ਇਹ ਸਰੀਰ ਰੂਪ ਤੇਰਾ ਜਿਹੜਾ ਆਸਣ ਹੈ ਨਾ, ਕਾਇਆ ਕੜਾਸਨ, ਇਹ ਤੇਰੀ ਕਾਇਆ, ਇਹ ਦੱਬ ਰੂਪ ਆਸਣ ਹੋਣਾ ਚਾਹੀਦਾ ਹੈ। ਤੇ ਮਨ ਜਗੋਟੀ, ਜਗੋਟੀ ਦਾ ਅਰਥ ਹੈ ਲੰਗੋਟੀ ਜੋਗੀ ਪਹਿਨਦੇ ਸੀ ਤਨ ਦੇ। ਆਖਿਆ ਮਨ ਨੂੰ ਲੰਗੋਟੀ ਬਣਾ। ਇਸ ਤਰ੍ਹਾਂ ਕਹਿੰਦੇ ਸਤ ਸੰਤੋਖ ਸੰਜਮ ਹੈ ਨਾਲ, ਨਾਨਕ ਗੁਰਮੁਖ ਨਾਮ ਸਮਾਲ। ਫਿਰ ਆਖਿਆ ਤਿੰਨ ਗੁਣ ਤੇਰੇ ਜੀਵਨ 'ਚ ਹੋਣੇ ਚਾਹੀਦੇ ਜੋਗੀ, ਸਤ ਸੰਤੋਖ ਸੰਜਮ ਹੈ ਨਾਲ। ਤੇਰੇ ਜੀਵਨ 'ਚ ਸਤ ਹੋਣਾ ਚਾਹੀਦਾ, ਤੇਰੇ ਜੀਵਨ 'ਚ ਸੰਤੋਖ ਹੋਣਾ ਚਾਹੀਦਾ, ਤੇਰੇ ਜੀਵਨ ਵਿੱਚ ਸੰਜਮ ਪਰਹੇਜ਼ ਹੋਣੇ ਚਾਹੀਦੇ ਹੈ। ਜਿੰਨਾ ਚਿਰ ਜੀਵਨ ਦੇ ਅੰਦਰ ਸਤ ਨਹੀਂ ਹੈ, ਉੱਚਾ ਆਚਰਣ ਨਹੀਂ ਰਹੇਗਾ, ਸੰਤੋਖ ਨਹੀਂ ਹੈ, ਤ੍ਰਿਸ਼ਨਾ ਦੀ ਅੱਗ ਵਿੱਚ ਸੜੇਗਾ। ਤੇ ਪਾਤਸ਼ਾਹ ਨੇ ਕਿਹਾ ਜੇ ਸੰਜਮ ਨਹੀਂ ਤੇ ਵਾਸ਼ਨਾਵਾਂ ਪ੍ਰਬਲ ਹੋਣਗੀਆਂ। ਗੁਰਦੇਵ ਕਹਿੰਦੇ ਸਤ ਸੰਤੋਖ ਸੰਜਮ ਹੈ ਨਾਲ, ਇਹ ਤਿੰਨ ਚੀਜ਼ਾਂ ਆਪਣੀ ਸੁਰਤ ਦੇ ਨਾਲ ਰੱਖ। ਨਾਨਕ ਗੁਰਮੁਖ ਨਾਮ ਸਮਾਲ। ਹੇ ਨਾਨਕ, ਗੁਰੂ ਦੇ ਰਾਹੀਂ ਪਰਮਾਤਮਾ ਦੇ ਨਾਮ ਦੀ ਸੰਭਾਲ ਕਰੇ ਤਾਂ ਤੂੰ ਅਸਲ ਵਿੱਚ ਜੋਗੀ ਹੈ। ਫਿਰ ਸਤਿਗੁਰਾਂ ਨੂੰ ਲੁਹਾਰੀਪਾ ਜੋਗੀ ਅੱਗੇ ਫਿਰ ਸਵਾਲ ਕਰਦਾ ਹੈ ਵੀ ਕਵਨ ਸੁ ਗੁਪਤਾ ਕਵਨ ਸੁ ਮੁਕਤਾ। ਹੇ ਗੁਰੂ ਨਾਨਕ ਸਾਹਿਬ, ਸਾਨੂੰ ਦੱਸੋ, ਕਵਨ ਸੁ ਗੁਪਤਾ, ਗੁਪਤ ਕੌਣ ਹੈ? ਜਿਹੜਾ ਗੁਪਤ ਤੌਰ ਤੇ ਵਸ ਰਿਹਾ ਹੈ ਸਾਰਿਆਂ ਵਿੱਚ, ਉਹ ਕੌਣ ਹੈ? ਕਵਨ ਸੁ ਗੁਪਤਾ। ਕਵਨ ਸੁ ਮੁਕਤਾ, ਤੇ ਮੁਕਤ ਕੌਣ ਹੈ ਪਾਤਸ਼ਾਹ? ਇਹ ਸਾਨੂੰ ਸਵਾਲ ਦਾ ਜਵਾਬ ਦਿਓ। ਫਿਰ ਕਹਿੰਦਾ ਕਵਨ ਸੁ ਅੰਤਰ ਬਾਹਰ ਜੁਗਤਾ।
ਆਖਿਆ, ਕਵਨ ਸੁ ਅੰਤਰ ਬਾਹਰ ਜੁਗਤਾ, ਕਿਹੜਾ ਹੈ ਜਿਹੜਾ ਅੰਦਰ ਤੇ ਬਾਹਰ ਸਾਰਿਆਂ ਵਿੱਚ ਹੀ ਰਮਿਆ ਹੋਇਆ, ਉਹ ਕੌਣ ਹੈ? ਕਵਨ ਸੁ ਅੰਤਰ ਬਾਹਰ ਜੁਗਤਾ। ਕਵਨ ਸੁ ਆਵੈ ਕਵਨ ਸੁ ਜਾਏ। ਉਹ ਕੌਣ ਹੈ ਜਿਹੜਾ ਆਉਂਦਾ ਤੇ ਜਾਂਦਾ ਹੈ? ਜਿਹੜਾ ਆਉਣ ਤੇ ਜਾਣ ਵਿੱਚ ਹੈ, ਉਹ ਕੌਣ ਹੈ? ਕਵਨ ਸੁ ਆਵੈ ਕਵਨ ਸੁ ਜਾਏ। ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਕੌਣ ਹੈ ਜਿਹੜਾ ਤਿੰਨਾਂ ਭਵਨਾਂ ਵਿੱਚ ਸਮਾਇਆ ਹੋਇਆ ਹੈ, ਜਿਹੜਾ ਤਿੰਨਾਂ ਲੋਕਾਂ 'ਚ ਸਮਾਇਆ ਹੋਇਆ ਹੈ? ਆਖਿਆ, ਹੇ ਮਾਲਕ, ਇਹ ਦੱਸਣਾ ਕਰੋ, ਗੁਪਤ ਕੌਣ ਹੈ ਤੇ ਮੁਕਤ ਕੌਣ ਹੈ, ਅੰਦਰ ਕੌਣ ਹੈ ਤੇ ਬਾਹਰ ਕੌਣ ਹੈ, ਆਉਣ ਤੇ ਜਾਣ ਵਿੱਚ ਕੌਣ ਹੈ ਤੇ ਤਿੰਨਾਂ ਲੋਕਾਂ ਵਿੱਚ ਵਸਿਆ ਹੋਇਆ ਜਿਹੜਾ ਉਹ ਕੌਣ ਹੈ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਵਾਬ ਦਿੰਦੇ ਆ, ਘਟ ਘਟ ਗੁਪਤਾ ਗੁਰਮੁਖ ਮੁਕਤਾ। ਪਾਤਸ਼ਾਹ ਕਹਿੰਦੇ ਘਟ ਘਟ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਗੁਪਤ ਹੈ। ਗੁਪਤ ਕੌਣ ਹੈ? ਉਹਦਾ ਸਵਾਲ ਸੀ ਕਵਨ ਸੁ ਗੁਪਤਾ। ਤੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੁਪਤ ਤੌਰ ਤੇ ਸਾਰਿਆਂ ਅੰਦਰ ਵਸ ਰਿਹਾ ਹੈ। ਤਾਂ ਹੀ ਉਹਨੂੰ ਕਿਹਾ ਹੈ, ਸਾਰਿਆਂ ਵਿੱਚ ਹੈ ਤੋ ਸਹੀ, ਲਖੈ ਜੋ ਕੋਈ। ਉਹ ਤੇ ਸਾਰਿਆਂ ਵਿੱਚ ਹੈ, ਪਰ ਉਹਨੂੰ ਲਖਣਾ ਪਏਗਾ, ਉਹਨੂੰ ਪ੍ਰਗਟ ਕਰਨਾ ਪਏਗਾ। ਉਹਦੀ ਜੋਤ ਸਾਰਿਆਂ ਵਿੱਚ ਹੀ ਬਿਰਾਜਮਾਨ ਹੈ। ਉਹਦੇ ਇਸ ਤਰ੍ਹਾਂ ਬਿਰਾਜਮਾਨ ਹੈ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬੋਲ ਨੇ ਨਾ ਕਿ ਪਾਤਸ਼ਾਹ ਨੇ ਸਮਝਾਉਣਾ ਕੀਤਾ ਕਿ ਜਿਸ ਤਰ੍ਹਾਂ ਫੁੱਲ ਵਿੱਚ ਸੁਗੰਧੀ ਵਸਦੀ ਹੈ, ਜਿਸ ਤਰ੍ਹਾਂ ਸ਼ੀਸ਼ੇ ਵਿੱਚ ਵੇਖਣ ਵਾਲੇ ਦਾ ਅਕਸ ਵਸਦਾ ਹੈ, ਆਖਿਆ ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਸਾਰਿਆਂ ਵਿੱਚ ਹੈ, ਪਰ ਉਹਨੂੰ ਪਕੜਿਆ ਨਹੀਂ ਜਾ ਸਕਦਾ, ਉਹਦਾ ਅਹਿਸਾਸ ਪ੍ਰਾਪਤ ਕੀਤਾ ਜਾ ਸਕਦਾ ਹੈ। ਤੋ ਪਾਤਸ਼ਾਹ ਨੇ ਇੱਥੇ ਸਮਝਾਉਣਾ ਕੀਤਾ, ਆਖਿਆ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਘਟ ਘਟ ਗੁਪਤਾ, ਹਰੇਕ ਘਟ ਵਿੱਚ ਹੈ, ਪਰ ਗੁਪਤ ਤੌਰ ਤੇ ਹੈ, ਜ਼ਾਹਰਾ ਨਹੀਂ ਹੈ। ਉਹਨੂੰ ਪ੍ਰਗਟ ਕਰਨਾ ਪੈਂਦਾ ਹੈ ਗੁਰੂ ਕੇ ਗਿਆਨ ਦੁਆਰਾ, ਗੁਰੂ ਕੇ ਸ਼ਬਦ ਦੀ ਵਿਚਾਰ ਦੁਆਰਾ। ਪਾਤਸ਼ਾਹ ਕਹਿੰਦੇ ਘਟ ਘਟ ਗੁਪਤਾ, ਘਟ ਘਟ ਵਿੱਚ ਲੁਕਿਆ ਹੋਇਆ ਹੈ ਪਰਮੇਸ਼ਰ ਤੇ ਲੁਕ ਕੇ ਸਾਰਿਆਂ ਨੂੰ ਵੇਖ ਰਿਹਾ ਹੈ। ਇਸੇ ਨੂੰ ਕਿਹਾ ਕਿ ਪਾਤਸ਼ਾਹ ਨੇ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਗੁਰਦੇਵ ਪਿਤਾ ਕਹਿੰਦੇ ਵੇਖ ਰਿਹਾ ਹੈ ਸਾਰਿਆਂ ਨੂੰ, ਪਰ ਗੁਪਤ ਤੌਰ ਤੇ ਹੈ। ਹਜ਼ੂਰ ਕਹਿੰਦੇ ਘਟ ਘਟ ਗੁਪਤਾ ਗੁਰਮੁਖ ਮੁਕਤਾ। ਫਿਰ ਦੂਜਾ ਸਵਾਲ ਸੀ ਮੁਕਤ ਕੌਣ ਹੈ? ਪਾਤਸ਼ਾਹ ਕਹਿੰਦੇ ਗੁਰਮੁਖ ਮੁਕਤਾ, ਜਿਹੜਾ ਗੁਰੂ ਦੇ ਸਨਮੁਖ ਹੋ ਗਿਆ, ਜਿਹਨੇ ਗੁਰੂ ਤੋਂ ਉਪਦੇਸ਼ ਲੈ ਲਿਆ, ਜਿਹਨੇ ਗੁਰੂ ਕਾ ਗਿਆਨ ਪ੍ਰਾਪਤ ਕਰ ਲਿਆ ਹੈ। ਹਜ਼ੂਰ ਕਹਿੰਦੇ ਉਹ ਗੁਰੂ ਤੋਂ ਉਪਦੇਸ਼ ਲੈ ਕਰਕੇ ਉਹੀ ਜੀਵ ਇਹ ਬੰਧਨਾਂ ਤੋਂ ਮੁਕਤ ਹੋ ਗਿਆ ਹੈ, ਕਿਉਂਕਿ ਬੰਧਨ ਤੋਂ ਮੁਕਤ ਕਰਨ ਵਾਲਾ ਇੱਕੋ ਅਕਾਲ ਪੁਰਖ ਵਾਹਿਗੁਰੂ, ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ, ਉਹ ਇੱਕ ਮੇਰਾ ਗੁਰੂ ਹੈ। ਤੋ ਪਾਤਸ਼ਾਹ ਕਹਿੰਦੇ ਮੁਕਤ ਉਹੀ ਹੈ ਜਿਹੜਾ ਗੁਰਮੁਖ ਬਣ ਗਿਆ ਹੈ, ਜਿਹੜਾ ਗੁਰੂ ਦੇ ਸਨਮੁਖ ਹੋ ਗਿਆ ਹੈ, ਗੁਰਮੁਖ ਮੁਕਤਾ। ਅਗਲਾ ਸਵਾਲ ਸੀ ਕਵਨ ਸੁ ਅੰਤਰ ਬਾਹਰ ਜੁਗਤਾ।
ਤੇ ਪਾਤਸ਼ਾਹ ਕਹਿੰਦੇ ਆ ਕਿ ਅੰਤਰ ਬਾਹਰ ਸ਼ਬਦ ਸੋ ਜੁਗਤਾ। ਆਖਿਆ ਉਹ ਅਕਾਲ ਪੁਰਖ ਵਾਹਿਗੁਰੂ ਅੰਦਰ ਤੇ ਬਾਹਰ ਹੈ, ਪਰ ਸ਼ਬਦ ਸੋ ਜੁਗਤਾ, ਸ਼ਬਦ ਦੇ ਰਾਹੀਂ ਜੁਗਤ ਪ੍ਰਾਪਤ ਹੁੰਦੀ ਹੈ ਤੇ ਜੀਵ ਉਹਨੂੰ ਜਾਣਦਾ ਹੈ। ਹੈ ਪਰਮਾਤਮਾ ਸਾਰਿਆਂ ਵਿੱਚ ਹੈ, ਪਰ ਉਹ ਸਮਝ ਕਿਹਨਾਂ ਨੂੰ ਪੈਂਦੀ ਹੈ? ਜਿਹੜੇ ਸ਼ਬਦ ਨਾਲ ਜੁੜ ਜਾਂਦੇ ਹੈ, ਜਿਨ੍ਹਾਂ ਦੀ ਸੁਰਤ ਤੇ ਸ਼ਬਦ ਦਾ ਜਿਨ੍ਹਾਂ ਨੂੰ ਮਾਰਗ ਮਿਲ ਗਿਆ, ਉਹ ਇਸ ਦੁਆਰਾ ਕਰਤੇ ਪੁਰਖ ਦਾ ਅੰਦਰ ਤੇ ਬਾਹਰ ਅਹਿਸਾਸ ਕਰ ਲੈਂਦੇ ਹੈ। ਉਹਨਾਂ ਨੂੰ ਸਮਝ ਪੈਂਦੀ ਸ਼ਬਦ ਦੁਆਰਾ ਕਿ ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਗੁਰੂ ਕੇ ਗਿਆਨ ਨੇ ਦੱਸਿਆ ਕਿ ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਣੇ ਆਪੇ ਦੀ ਸ਼ਬਦ ਦੁਆਰਾ ਪਹਿਚਾਨ ਨਹੀਂ ਕਰੋਗੇ, ਇਹ ਭਰਮਾਂ ਦੀ ਕਾਈ ਮਿਟਦੀ ਨਹੀਂ ਤੇ ਬ੍ਰਹਮ ਦਾ ਦੀਦਾਰ ਨਹੀਂ ਹੋਣਾ। ਗੁਰਦੇਵ ਪਾਤਸ਼ਾਹ ਕਹਿੰਦੇ ਆ, ਅੰਤਰ ਬਾਹਰ ਸ਼ਬਦ ਸੋ ਜੁਗਤਾ। ਆਖਿਆ ਪਰਮਾਤਮਾ ਅੰਦਰ ਤੇ ਬਾਹਰ ਹਰ ਪਾਸੇ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਜਿਹਨਾਂ ਨੂੰ ਅਹਿਸਾਸ ਹੋਇਆ। ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਵ ਚਲਾਈ। ਅਨਹਦ ਸ਼ਬਦ ਵਜਾਏ ਦੀ ਦਾਤ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਜਿਹੜੇ ਸ਼ਬਦ ਨਾਲ ਜੁੜਦੇ ਹੈ। ਤੋ ਪਾਤਸ਼ਾਹ ਕਹਿੰਦੇ ਸ਼ਬਦ ਦੀ ਜੁਗਤ ਦੁਆਰਾ ਅੰਤਰ ਬਾਹਰ ਸ਼ਬਦ ਸੋ ਜੁਗਤ, ਸ਼ਬਦ ਦੇ ਦਦੇ ਨੂੰ ਸਿਹਾਰੀ ਹੈ। ਗੁਰਮਤਿ ਵਿਆਕਰਨ ਮੁਤਾਬਕ ਸ਼ਬਦ ਦੇ ਰਾਹੀਂ ਸੋ ਜੁਗਤਾ, ਉਹ ਜੁਗਤ ਪ੍ਰਾਪਤ ਹੁੰਦੀ ਹੈ ਜਿਹਦੇ ਨਾਲ ਅੰਤਰ ਬਾਹਰ ਪਰਮੇਸ਼ਰ ਨਜ਼ਰ ਆਉਂਦਾ ਹੈ। ਫਿਰ ਅਗਲਾ ਸਵਾਲ ਸੀ, ਕਵਨ ਸੁ ਆਵੇ ਕਵਨ ਸੁ ਜਾਏ, ਇਹ ਆਉਣ ਜਾਣ ਵਿੱਚ ਕਿਹੜਾ ਜੀਵ ਰਹਿੰਦਾ ਹੈ? ਤੋ ਪਾਤਸ਼ਾਹ ਕਹਿੰਦੇ ਮਨਮੁਖ ਬਿਨਸੈ ਆਵੈ ਜਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਆਉਣ ਜਾਣ ਵਿੱਚ ਕੌਣ ਹੈ? ਮਨਮੁਖ ਬਿਨਸੈ ਆਵੈ ਜਾਏ। ਜਿਹੜੇ ਮਨਮੁਖ ਹੈ ਉਹ ਆਉਣ ਤੇ ਜਾਣ ਦੇ ਗੇੜ ਵਿੱਚ ਰਹਿੰਦਾ ਹੈ, ਭਾਵ ਉਹ ਜਨਮ ਮਰਨ ਤੋਂ ਮੁਕਤ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਉਹ ਮਨਮੁਖ ਹੈ। ਤੇ ਇਸੇ ਨੂੰ ਪਾਤਸ਼ਾਹ ਨੇ ਬਾਣੀ 'ਚ ਬੇਮੁਖ ਵੀ ਕਿਹਾ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਉਹਨੂੰ ਮੁਕਤੀ ਨਹੀਂ ਮਿਲਦੀ, ਉਹਨੂੰ ਮੋਕਸ਼ ਨਹੀਂ ਮਿਲਦਾ। ਉਹ ਜਿਉਂਦੇ ਜੀ ਵੀ ਬੰਧਨਾਂ 'ਚ ਹੈ ਤੇ ਮਰਨ ਤੋਂ ਬਾਅਦ ਵੀ ਉਹਦੇ ਬੰਧਨ ਮੁੱਕਦੇ ਨਹੀਂ। ਗੁਰਦੇਵ ਪਾਤਸ਼ਾਹ ਨੇ ਕਿਹਾ, ਤੈਨੂੰ ਜੀਵਨ ਮੁਕਤੀ ਦਾਤ ਸਿੱਖਾ ਝੋਲੀ ਪਾਉਣਾ, ਆ ਤੂੰ ਗੋਦ ਵਿੱਚ ਆ, ਗੁਰੂ ਦੇ ਸਨਮੁਖ ਹੋ, ਉਪਦੇਸ਼ ਕਮਾ, ਤੈਨੂੰ ਜਿਉਂਦੇ ਜੀ ਮੁਕਤ ਕਰਾਂਗੇ। ਤੋ ਸਤਿਗੁਰੂ ਪਾਤਸ਼ਾਹ ਨੇ ਕਿਹਾ ਜਿਹੜਾ ਸ਼ਰਨ ਵਿੱਚ ਨਹੀਂ ਆਉਂਦਾ ਗੁਰੂ ਤੋਂ ਬੇਮੁਖ ਹੁੰਦਾ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ। ਕਿਸੇ ਥਾਂ ਤੇ ਹੋਰ ਜਾ ਕੇ ਮੁਕਤੀ ਨਹੀਂ ਮਿਲਣੀ। ਪੁੱਛੋ ਵਿਵੇਕੀਆਂ ਜਾਏ, ਵੱਡੇ ਵੱਡੇ ਗਿਆਨਵਾਨ ਮਨੁੱਖਾਂ ਨੂੰ ਪੁੱਛ ਲਓ, ਜਿਹੜੇ ਵਿਵੇਕ ਦੀ ਸਮਝ ਰੱਖਦੇ, ਸੂਝ ਰੱਖਦੇ ਐ। ਪਾਤਸ਼ਾਹ ਕਹਿੰਦੇ ਜਾ ਕੇ ਉਹਨਾਂ ਨੂੰ ਪੁੱਛ ਲਓ, ਹੋਰ ਥਾਂ ਤੇ ਮੁਕਤੀ ਨਹੀਂ ਮਿਲਣੀ। ਪੁੱਛੋ ਵਿਵੇਕੀਆਂ ਜਾਏ, ਅਨੇਕ ਜੋਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਅਨੇਕਾਂ ਜਨਮਾਂ ਦਾ ਉਹ ਗੇੜ ਕੱਟ ਕੇ ਆ ਜਾਂਦੇ ਆ, ਗੁਰੂ ਤੋਂ ਬਿਨਾਂ ਮੁਕਤੀ ਦੀ ਦਾਤ ਨਹੀਂ। ਅਨੇਕ ਜੋਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ।
ਕਦੋਂ ਮੁਕਤੀ ਪਾਉਣਗੇ? ਅਨੇਕਾਂ ਜਨਮਾਂ ਦਾ ਗੇੜ ਕੱਟ ਕੇ ਜਦੋਂ ਗੁਰੂ ਕੀ ਸ਼ਰਨ ਆਏ, ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਜਿਸ ਦਿਨ ਗੁਰੂ ਉਹਨਾਂ ਨੂੰ ਆਪਣਾ ਸ਼ਬਦ ਸੁਣਾ ਦੇਗਾ, ਗੁਰੂ ਤੋਂ ਸ਼ਬਦ ਸੁਣ ਕੇ ਆਪਣੇ ਅੰਦਰ ਵਸਾ ਲੈਣਗੇ। ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਆਖਿਆ ਇਹ ਸੱਚ ਦੀ ਵਿਚਾਰ ਹੈ ਭਾਈ, ਗੁਰੂ ਤੋਂ ਬਿਨਾ ਮੁਕਤੀ ਪ੍ਰਾਪਤ ਨਹੀਂ ਹੋਣੀ। ਤੋ ਪਾਤਸ਼ਾਹ ਨੇ ਆਖਿਆ, ਕਿਹਾ ਕਿ ਮਨਮੁਖ ਬਿਨਸੈ ਆਵੈ ਜਾਏ। ਇੱਕ ਮਨਮੁਖ ਜਿਹੜਾ ਹੈ, ਪਾਤਸ਼ਾਹ ਕਹਿੰਦੇ ਉਹ ਬਿਨਸਦਾ ਹੈ, ਆਵੈ ਜਾਏ, ਉਹ ਆਉਣ ਜਾਣ ਦੇ ਗੇੜ 'ਚ ਰਹਿੰਦਾ ਹੈ। ਇਸ ਨੂੰ ਕਿਹਾ, ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੇ। ਜਿੰਨੇ ਵੀ ਨਰਕਾਂ ਦੀ ਸਜ਼ਾ ਹੈ, ਉਹ ਮਨਮੁਖ ਭੋਗਦਾ ਹੈ, ਕਿਉਂਕਿ ਜਿਉਂਦੇ ਜੀ ਜਿਹੜੇ ਰੱਬ ਤੋਂ ਵਿਛੜੇ, ਉਹ ਇਸ ਤੋਂ ਵੱਡਾ ਨਰਕ ਨਹੀਂ ਹੈ। ਜਿਨ੍ਹਾਂ ਨੂੰ ਜਿਉਂਦੇ ਜੀ ਪਰਮਾਤਮਾ ਭੁੱਲ ਗਿਆ ਨਾ, ਵਿਸ਼ੇ ਵਿਕਾਰਾਂ ਵਿੱਚ ਗੁਲਤਾਨ ਨੇ, ਨਸ਼ਿਆਂ ਵਿੱਚ ਗੁਲਤਾਨ ਨੇ ਜੀਵਨ, ਇਸ ਤੋਂ ਵੱਡਾ ਨਰਕ ਕਿਤੇ ਨਹੀਂ ਹੈ। ਕਿਉਂਕਿ ਸਵਰਗ ਹੈ ਗੁਰੂ ਕੀ ਗੋਦ, ਬੈਕੁੰਠ ਹੈ ਗੁਰੂ ਕੀ ਗੋਦ। ਤਾਂ ਹੀ ਕਿਹਾ ਨਾ, ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ। ਇਸ ਨੂੰ ਕਿਹਾ ਸਾਧ ਸੰਗਤ ਬੈਕੁੰਠੇ ਆਹੀ, ਇਹ ਬੈਕੁੰਠ ਹੈ ਗੁਰੂ ਕੀ ਗੋਦ। ਜਿਨ੍ਹਾਂ ਨੇ ਇੱਥੇ ਬਹਿ ਕੇ ਜੀਵਨ ਜਾਚ ਸਿੱਖ ਲਈ ਹੈ, ਸ਼ਬਦ ਦਾ ਅਭਿਆਸ ਜਿਨ੍ਹਾਂ ਨੇ ਕਰ ਲਿਆ, ਉਹ ਸਦਾ ਹੀ ਬੈਕੁੰਠ ਵਿੱਚ ਰਹਿੰਦੇ ਆ ਸੁਰਤ ਕਰਕੇ, ਉਹ ਸਦਾ ਹੀ ਸੱਚਖੰਡ 'ਚ ਰਹਿੰਦੇ ਹੈ, ਉਹ ਸਦਾ ਹੀ ਸਵਰਗ ਦਾ ਵਾਸ ਉਹਨਾਂ ਦਾ ਰਹਿੰਦਾ ਹੈ। ਤੇ ਜਿਨ੍ਹਾਂ ਨੂੰ ਪਰਮੇਸ਼ਰ ਵਿਸਰਿਆ ਹੈ, ਪਾਤਸ਼ਾਹ ਕਹਿੰਦੇ ਉਹ ਨਰਕ ਭੋਗਦੇ ਨੇ। ਤੋ ਹਜ਼ੂਰ ਕਹਿੰਦੇ, ਮਨਮੁਖ ਬਿਨਸੈ ਆਵੈ ਜਾਏ, ਨਾਨਕ ਗੁਰਮੁਖ ਸਾਚ ਸਮਾਏ। ਸਤਿਗੁਰੂ, ਹੇ ਨਾਨਕ, ਗੁਰਮੁਖ ਸਾਚ ਸਮਾਏ, ਜਿਹੜੇ ਗੁਰੂ ਦੇ ਸਨਮੁਖ ਨੇ, ਜਿਨ੍ਹਾਂ ਨੇ ਗੁਰੂ ਤੋਂ ਉਪਦੇਸ਼ ਲੈ ਲਿਆ, ਉਹ ਸਾਚ ਸਮਾਏ, ਉਹ ਸੱਚੇ ਨਾਮ ਦੇ ਰਾਹੀਂ ਅਕਾਲ ਪੁਰਖ ਸੱਚੇ 'ਚ ਸਮਾ ਜਾਂਦੇ ਹੈ, ਉਹ ਲੈਅ ਹੋ ਜਾਂਦੇ ਨੇ। ਕਦੋਂ? ਜਦੋਂ ਗੁਰੂ ਦੇ ਸਨਮੁਖ ਹੁੰਦੇ ਹੈ, ਕਿਉਂਕਿ ਗੁਰੂ ਕੀ ਗੋਦ ਆਏ ਤੇ ਇੱਥੇ ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਗੁਰੂ ਨੇ ਉਹਨਾਂ ਨੂੰ ਸ਼ਬਦ ਸੁਣਾ ਦਿੱਤਾ ਹੈ। ਤੋ ਸ਼ਬਦ ਤੋਂ ਬਿਨਾਂ ਮੁਕਤੀ ਨਹੀਂ ਹੈ। ਸਾਰੀ ਬਾਣੀ ਦਾ ਤੱਤਸਾਰ ਸਤਿਗੁਰਾਂ ਨੇ ਇਹੀ ਬਖਸ਼ਿਸ਼ ਕੀਤਾ ਹੈ ਕਿ ਜੀਵ ਜਿੱਥੇ ਮਰਜ਼ੀ ਭਟਕ ਕੇ ਆ ਜਾ, ਗੁਰੂ ਤੋਂ ਬਿਨਾਂ ਮੁਕਤੀ ਨਹੀਂ। ਤੇ ਇਸੇ ਲਈ ਅਰਦਾਸ ਕੀਤੀ ਕਿ ਬਹੁਤ ਜਨਮ ਭਰਮਤ ਹਾਰਿਓ, ਮਾਨਸ ਦੇਹ ਲਹੀ, ਨਾਨਕ ਕਹਿਤ ਮੁਕਤ ਕੀ ਬਰੀਆ, ਸਿਮਰਤ ਕਹਾਂ ਨਹੀਂ। ਇਹ ਵਾਰੀ ਹੈ ਮੁਕਤ ਹੋਣ ਦੀ। ਕਿਉਂ ਨਹੀਂ ਸਿਮਰਨ ਕਰਦਾ, ਕਿਉਂ ਨਹੀਂ ਸ਼ਬਦ ਦਾ ਅਭਿਆਸ ਕਰਦਾ, ਕਿਉਂ ਨਹੀਂ ਸ਼ਬਦ ਨਾਲ ਜੁੜਦਾ? ਕਿਉਂਕਿ ਜਿੰਨਾ ਚਿਰ ਸ਼ਬਦ ਨਾਲ ਨਹੀਂ ਜੁੜੇਗਾ, ਚੇਤਨਾ ਨਹੀਂ ਜਾਗੇਗੀ, ਸਮਝ ਨਹੀਂ ਪਏਗੀ ਜੀਵਨ ਕਿਸ ਲਈ ਮਿਲਿਆ ਹੈ, ਕਿੱਥੋਂ ਆਏ ਆ, ਮੰਜ਼ਿਲ ਕੀ ਹੈ, ਕਮਾਉਣਾ ਕੀ ਹੈ, ਇਹ ਨਹੀਂ ਸਮਝ। ਤੋ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਉਹ ਫਿਰ ਜੀਵਨ ਦੀ ਬਾਜੀ ਜਿੱਤਦੇ ਹੈ। ਫਿਰ ਉਹ ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਹਿ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਉਹ ਫਿਰ ਸਦਾ ਗੁਰੂ ਨਾਲ ਰਹਿੰਦੇ ਹੈ। ਤੋ ਜਿਨ੍ਹਾਂ ਦੇ ਗੁਰੂ ਨਾਲ ਹੈ, ਉਹਨਾਂ ਦੇ ਜੀਵਨ 'ਚ ਸਦਾ ਹਰਿਆਵਲ ਹੈ, ਖੇੜਾ ਹੈ। ਤੇ ਜਿਹੜੇ ਗੁਰੂ ਨੂੰ ਵਿਸਰ ਜਾਂਦੇ ਹੈ, ਗੁਰੂ ਨੂੰ ਭੁਲਾ ਦਿੰਦੇ ਹੈ, ਪਾਤਸ਼ਾਹ ਕਹਿੰਦੇ ਫਿਰ ਉਹ ਜੀਵਨ ਵਿੱਚ ਦੁਖੀ ਹੁੰਦੇ ਹੈ। ਇਸੇ ਲਈ ਭਗਤ ਸਾਹਿਬਾਨ ਨੇ ਕਿਹਾ ਸੀ, ਜੋ ਸ਼ਬਦ ਆਪ ਨੇ ਸਰਵਣ ਕੀਤਾ ਕਿ ਕਰਵਟ ਭਲਾ ਨ ਕਰਵਤ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹੇ ਪ੍ਰਭੂ, ਤੁਹਾਡੇ ਸਨਮੁਖ ਰਹਿਣਾ ਚਾਹੁੰਦਾ, ਮੇਰੇ ਵੱਲ ਕੰਡ ਨਾ ਕਰਿਓ। ਜੇ ਤੁਸੀਂ ਕੰਡ ਕਰੋਗੇ ਤੇ ਮੇਰੀ ਮੌਤ ਹੈ, ਮੈਂ ਜਿਉਂਦਾ ਹੀ ਤੁਹਾਨੂੰ ਵੇਖ ਕੇ ਹਾਂ। ਤੋ ਇਹ ਅਧਿਆਤਮਿਕ ਦਾ ਜੀਵਨ ਹੈ। ਜਿਨ੍ਹਾਂ ਇਹ ਗੁਰੂ ਕੀ ਗੋਦ ਆਏ, ਜਿਨ੍ਹਾਂ ਨੂੰ ਸ਼ਬਦ ਦੁਆਰਾ ਸੂਝ ਤੇ ਸਮਝ ਮਿਲੀ, ਜਿਨ੍ਹਾਂ ਦੀ ਚੇਤਨਾ ਜਾਗੀ, ਉਹ ਫਿਰ ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ ਦੀ ਉਹਨਾਂ ਨੂੰ ਦਾਤ ਪ੍ਰਾਪਤ ਹੋਈ। ਫਿਰ ਉਹ ਪਲ ਪਲ ਕਰਤੇ ਦੇ ਸ਼ੁਕਰਾਨੇ ਵਿੱਚ ਨੇ। ਉਹ ਜਿੱਧਰ ਵੀ ਵੇਖਦੇ ਆ, ਉਹਨਾਂ ਨੂੰ ਬ੍ਰਹਮ ਦਿਸਦਾ ਹੈ। ਉਹ ਬ੍ਰਹਮ ਜਾਣ ਕੇ ਉਹ ਸਦਾ ਹੀ ਸਿਜਦਾ ਤੇ ਸ਼ੁਕਰਾਨੇ ਵਿੱਚ ਜੁੜ ਜਾਂਦੇ ਹਨ। ਤੋ ਸਾਹਿਬ ਇਹ ਜੀਵਨ ਜਾਚ ਸਾਡੇ ਸਾਰਿਆਂ ਦੀ ਝੋਲੀ ਪਾਉਣ। ਅੱਜ ਦਾ ਇਹੀ ਸਵਾਲ ਸੀ ਸਿੱਧਾਂ ਦਾ, ਕਵਣ ਸੁ ਗੁਪਤਾ ਕਵਣ ਸੁ ਮੁਕਤਾ, ਗੁਪਤ ਕੌਣ ਹੈ, ਮੁਕਤ ਕੌਣ ਹੈ? ਪਾਤਸ਼ਾਹ ਨੇ ਆਖਿਆ ਘਟ ਘਟ ਗੁਪਤਾ ਪਰਮੇਸ਼ਰ ਹੈ, ਜਿਹੜਾ ਸਨਮੁਖ ਹੋ ਗਿਆ ਉਹ ਮੁਕਤ ਹੈ। ਕਵਣ ਸੋ ਅੰਤਰ ਬਾਹਰ ਜੁਗਤਾ, ਤੇ ਪਾਤਸ਼ਾਹ ਨੇ ਅੰਤਰ ਬਾਹਰ ਸ਼ਬਦ ਸੋ ਜੁਗਤਾ। ਅੰਦਰ ਬਾਹਰ ਪਰਮੇਸ਼ਰ ਹੈ, ਪਰ ਉਹਦੀ ਪ੍ਰਾਪਤੀ ਸ਼ਬਦ ਦੇ ਰਾਹੀਂ ਜੁਗਤ ਪ੍ਰਾਪਤ ਹੋਣੀ, ਜਿਹਦੇ ਨਾਲ ਪਰਮਾਤਮਾ ਮਿਲਦਾ ਹੈ। ਅਗਲਾ ਸਵਾਲ ਸੀ ਕਿ ਕਵਣ ਸੋ ਆਵੈ ਕਵਣ ਸੋ ਜਾਏ, ਆਉਣ ਜਾਣ ਵਿੱਚ ਕੌਣ ਹੈ? ਤੇ ਪਾਤਸ਼ਾਹ ਨੇ ਮਨਮੁਖ ਬਿਨਸੈ ਆਵੈ ਜਾਏ, ਤੇ ਨਾਨਕ ਗੁਰਮੁਖ ਸਾਚ ਸਮਾਏ। ਤੇ ਪੁੱਛਿਆ ਸੀ ਕਵਣ ਸੋ ਤ੍ਰਿਭਵਨ ਰਹਿਆ ਸਮਾਏ, ਕਿਹਦਾ ਵਾਸਾ ਹੈ ਤਿੰਨਾਂ ਭਵਨਾਂ 'ਚ? ਤੇ ਹਜ਼ੂਰ ਕਹਿੰਦੇ ਨਾਨਕ ਗੁਰਮੁਖ ਸਾਚ ਸਮਾਏ। ਆਖੇ ਗੁਰੂ ਦੇ ਰਾਹੀਂ ਇਹ ਸਮਝ ਪੈਂਦੀ ਹੈ ਵੀ ਉਹ ਤਿੰਨਾਂ ਭਵਨਾਂ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ, ਉਹਦੀ ਜੋਤ ਘਟ ਘਟ ਵਿੱਚ ਬਿਰਾਜਮਾਨ ਹੈ। ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ, ਘਟ ਘਟ ਮਹਿ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਤੋ ਇਹ ਅਹਿਸਾਸ ਸਾਹਿਬ ਸਾਡੀ ਵੀ ਝੋਲੀ ਪਾਉਣ, ਜਿਸ ਦੇ ਰਾਹੀਂ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ। ਆਓ ਹੁਣ ਸੇਵਕ ਪਰਿਵਾਰ ਵੱਲੋਂ ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ ਦੇ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੈ। ਬੜੇ ਪਿਆਰ ਸਹਿਤ ਨੌਵੇਂ ਮਹੱਲੇ ਦੇ ਸ਼ਲੋਕ ਸ਼ਰਵਣ ਕਰੀਏ। ਭੁੱਲਾਂ ਨਾ ਚਿਤਾਰਦੇ ਹੋਏ ਪਿਆਰ ਸਹਿਤ ਦੇਹੋ ਅਸੀਸ, ਬੁਲਾਓ ਫਤਿਹ, ਆਖੋ ਜੀ।